ਕਿਤਾਬਾਂ ਦੀ ਲੋੜ ਪੈਣੀ ਆ ਤੁਹਾਨੂੰ ਉਹ ਬੇ ਇੱਕ ਦੋ ਚੀਜ਼ਾਂ ਦੇ ਖੜਾ ਤੁਹਾਡਾ ਯਾਦ ਰੱਖਿਓ ਇੱਕ ਸੋਨੇ ਤੇ ਜਿੰਦ ਜੇ ਕਿਸੇ ਕੋ ਮੁੰਦੀ ਜਾਂ ਚੈਨੀ ਆ ਵੀ ਜਾਵ ਕੇ ਰੱਖਿਓ ਇਹ ਭਵੇਖਾ ਤੁਹਾਡਾ ਇਹ ਕ੍ਰਾਂਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ ਸੋਰਾ ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ ਬੇਬਿਆਂ ਸਾਡੀਆਂ ਸਾਹਮਣੇ ਸੰਦੂਕ ਚ ਸੋਨਾ ਰੱਖਦੀਆਂ ਸੀ ਉਹ ਸਾਡੀ ਵਰਦ ਸੀ ਐਸੇ ਤਰ੍ਹਾਂ ਇੱਕ ਕਿਤਾਬਾਂ ਤੇ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ ਅੱਜ ਤੁਸੀਂ ਤੁਹਾਡੇ ਅਕੋਰਡਿੰਗ ਇਸ ਚੀਜ਼ੀ ਜ਼ਿਆਦਾ ਕਮੀ ਹੈ ਕਿ ਜਿਹੜੀ ਜਨਰੇਸ਼ਨ ਕਿਉਂਕਿ ਲੋਕ ਨਾ ਭੱਜ ਦੌੜ ਚ ਕਾਫੀ ਜ਼ਿਆਦਾ ਨਹੀਂ ਕੁਆਲਿਟੀ ਚੀਜ਼ਾਂ ਤੇ ਕਾਫੀ ਘੱਟ ਫੋਕਸ ਰੱਖਦੇ ਆ ਸਰ ਤੁਸੀਂ ਸਮਝ ਨਹੀਂ ਜਿਹੜਾ ਕਾਰਪੋਰੇਟ ਆਤਵਾ ਤੋਂ ਦਾਸਾ ਲੱਗ ਕੇ ਸੋਚਦਾ ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਜਿਹੜੇ ਬੈਸਟ ਦੇ ਲੋਕ ਆ ਥੋੜੇ ਜਿਹਾ ਆਲਸੀ ਹੋਗੇ ਉਹ ਫਨ ਲਵਰ ਹੋਗੇ ਉਹ ਬੇਟ ਛੱਡ ਕੇ ਆਪਣੇ ਸ਼ਹਿਰਾਂ ਦੇ ਅਪਾਰਟਮੈਂਟ ਜਾਣ ਲੱਗੇ ਉਹਨਾਂ ਨੂੰ ਸਿਰਫ 4 ਦਿਨ ਕੰਮ ਤੱਕ ਮਤਲਬ ਹੈ ਫਿਰ ਸਾਡੇ ਲਈ ਵਰਕਰ ਕੇ ਥੋੜ੍ਹੇ ਰਹਿਣਗੇ ਫਿਰ ਉਹਨਾਂ ਨੇ ਨਵਾਂ ਥੋੜ੍ਹ ਸੋਚਿਆ ਦੇ ਸਟਾਰਟਡ ਦਿਸ ਸਮਾਜਿਕ ਮੀਡੀਆ ਉਹ ਕਹਿੰਦੇ ਨਾ ਹੈਬਟ ਤਾਂ ਪਾਓ ਅੱਜ 4 ਸਾਲ ਦਾ ਨਿਆਣਾ ਜਾਂ 3 ਸਾਲ ਦਾ ਨਿਆਣਾ ਰੋਟੀ ਤਾਂ ਖਾ ਲੈ ਪਹਿਲਾਂ ਹੱਥ 'ਚ ਫੋਨ ਫੜਾਓ ਐਡਿਕਟ ਕਰਤਾ ਨਾ ਕੀਬੋਰਡ ਲਈ ਬਸ ਇਹ ਵੇਤ ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਕਿ ਉਹ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਕੋ ਕਿਉਂ ਮਿਲਦੇ ਆ ਜੋ ਜਿਹੜੇ ਸਾਡੇ ਬਾਡੀ ਦੇ ਚੱਕਰ ਜੋ ਪ੍ਰਾਤਨ ਸਾਡੇ ਸਭ ਤੋਂ ਅਨੁਸਾਰ ਰੈਡ ਕਲਰ ਉਹ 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 ਫਾਇਰ ਦਾ ਸਾਈਨ ਹੈ ਤੁਸੀਂ ਇਹ ਬਹੁਤ ਦੂਰ ਦੇਸ਼ੀ ਦੇ ਅਗਲਾ ਕੱਲੇ ਆਇਓ ਫਿਰ ਆਪਾਂ ਮਾਰਾਂਗੇ ਆਪਾਂ ਬੈਠ ਕੇ ਮਾਨ ਸਾਹਿਬ ਸਾਡਾ ਸੈਂਸਰ ਬੋਰਡ ਨਾਲ ਤਿਆਰਪਾ ਕਿਵੇਂ ਰਿਹਾ ਹਵਾਏ ਫਿਲਮ ਤੋਂ ਲੈ ਕੇ ਸੱਚਾ ਸੁਮਰਤ ਕਿਉਂਕਿ ਬਹੁਤ ਸਰੀਆਂ ਫਿਲਮਾਂ ਦੇ ਉੱਤੇ ਜਿਹੜਾ ਕੱਟ ਲੱਗਦੀ ਹੈ ਤੇ ਲੋਕਾਂ ਨੂੰ ਕਈ ਫਿਲਮਾਂ ਤੇ ਸੈਂਸਰ ਬੋਰਡ ਤੇ ਦਬਾਅ ਪਾ ਕੇ ਰੁਕਣੀਆਂ ਪੈਂਦੀਆਂ ਤੇ ਕਈਆਂ ਤੇ ਕੱਟ ਇਹਨੇ ਲੱਗ ਜਾਂਦੇ ਆ ਫਿਲਮ ਦੇ ਪੱਲੇ ਕੁਝ ਨਹੀਂ ਪਾ ਦੇਖੋ ਪੂਰੀ ਦੁਨੀਆ ਝਗੜਲੀ ਸਿਆਸਤ ਭਰੂਆ ਹਰ ਚੀਜ਼ ਤੇ ਕੋਈ ਸ਼ੱਕ ਨਹੀਂ ਸੁਚੇਤ ਸੌਰਮਾ ਤੇ ਕੱਟ ਸੁਭਾਵਕ ਤੌਰ ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ ਹਾਂ ਹਵਾਏ ਬੜੇ ਤਾਂ ਸੀ ਬਹੁਤ ਲਟਾ ਫਿਗੋਆ ਸਾਡੇ ਤਾਂ ਬੜੇ ਪਰਚੇ ਪੁਰਚੇ ਹੋਏ ਕਿ ਬਈ ਕਿਈ ਬੰਦੇ ਬੋਚਦੇ ਦੇਖੋ ਹਰ ਹਰ ਬੰਦਾ ਆਪਣੇ ਤਰੀਕੇ ਨਾਲ ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਲਾਫ ਹੁੰਦਾ ਤੋ ਜਦੋਂ ਅਸੀਂ ਕੈਰੀਅਰ ਸ਼ੁਰੂ ਸਾਡੇ 60% ਦਾ ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ ਚੋ ਸਾਡੇ ਬਹੁਤ ਸੰਜਣ ਸੰਘਰਸ਼ ਸੀ ਪਰ ਉਹ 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 ਦਿਨ ਉਹ ਦਿਨ ਲੜਨਾ ਬਹੁਤ ਔਖਾ ਸੀ ਅੱਜ ਵੀ ਉਹੀ ਹਾਲ ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਣਾ ਉਡਕਦਾ ਪਰ ਇਹ ਦੇਖੋ ਇਨਸਾਨੀ ਜ਼ਿੰਦਗੀ ਹੈ ਇਹਨਾਂ ਤਾਂ ਲੜਮਤ ਪੈਂਦੀ ਹੈ ਆਵਾਜ਼ ਤਾਂ ਤੁਹਾਨੂੰ ਜੱਕਰੀ ਬੈਂਦੀ ਆ ਚੱਕਦੇ ਰਹੋ ਕਿੱਥੇ ਤੱਕ ਜਾਂਦੀ ਆ ਉਹ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ ਕੋਈ ਗਰੀਲੇ ਜੁੱਦ ਉਹ ਜਦੋਂ ਹੁੰਦੇ ਸੀ ਉਹ ਉਸ ਤਰ੍ਹਾਂ ਲਹਿ ਜਾਂਦੇ ਸੀ ਅੱਜ ਵਿਚਾਰ ਦਾ ਜੋਗ ਆ ਗਿਆ ਜਿਹੜਾ ਗੁਰੂ ਸਾਹਿਬ ਨੇ ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ ਹੁਣ ਦੇਖੋ ਅੱਗੇ ਅੱਗੇ ਦੁਨੀਆ ਕਿਵੇਂ ਬਦਲਦੀ ਹੈ ਤੁਹਾਡੀ ਗਾਣਿਆਂ ਦੀ ਜਿਹੜੀ ਸ਼ਕੀਨ ਬੀਬੀ ਆ ਬਾਲੀਵੁੱਡ ਵਾਲੀ ਉਹਦੀ ਫਿਲਮ ਨੇ ਅਵਾਜ਼ ਬੜਾ ਕਰ ਦਿੱਤੀ ਲੈ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤਾਂ ਇਸ਼ਾਰਾ ਕਰਦੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਇਹ ਮੈਨੂੰ ਦੇਖਦੇ ਨਿਗਾ ਨਹੀਂ ਘੱਟੀ ਮਰੀ ਸੱਟ ਪ੍ਰੋਬਲਮ ਮੇਰੀਆਂ ਦੋ ਆ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ ਮੈਜਿਸ ਸਿਸਟਰ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇਟ ਤੇ ਕੜਕੇ ਤੈਸ ਛਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਵਾ ਸਕਦੇ ਹੋ ਪਰਦਨਾ ਤੁਸੀਂ ਆਪਣਾ ਕਰਦਾਰ ਸੁੱਟ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਤਾਂ ਇਹੋ ਸਿੱਖਿਆ ਛੋਟਾ ਵਿਚਾਰੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੀ ਦੀ ਬੁਰਾਈ ਛੋਟੀ ਹੋ ਜਾਏ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਤਪ ਕਿਉਂ ਛੋਟੂ ਛੋਟੀਆਂ ਗੱਲਾਂ 'ਚ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓਤ ਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਗੱਲਾਂ ਬਟਲੋ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਭੇਡਾਂ ਨੇ ਖੱਜਾਂ ਨੇ ਮੈਨੂੰ ਕੋਈ ਫਰਕ ਨਹੀਂ ਮੈਂ ਪੰਜਾਬੀ ਹਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਔਰ ਕਿਤੇ ਨਹੀਂ ਟਿਕਦੇ ਤੋਂ ਇਹ ਇਵਨ ਦਸਟ ਦੀ ਰੋਡ ਨੇ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੇ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਪੰਜਾਬ ਦੇ ਬਜ਼ੁਰਗ ਹੋਏ ਆ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਆਂ ਅਸੀਂ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਅਸੀਂ ਕਿਸੇ ਦੀ ਗਾਲੀ ਨਹੀਂ ਕੱਢਣੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੁੰਦੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਿਕਾਇਤ ਨਹੀਂ ਪੈਣਾ ਇਹ ਤਾਂ ਸਾਈਡ ਤੇ ਉਹ ਆਪਣਾ ਕੰਮ ਕਰ ਸਾਡਾ ਕੰਮ ਬਹੁਤ ਚੰਗਾ ਔਰ ਪੰਜਾਬ ਜਾਂ ਪੰਜਾਬੀ ਐਟਾ ਐਟਾ ਛੋਟਾ ਬਚਣਾ ਥੋੜੀ ਆਪਣਾ ਵੀ ਕਿਸੇ ਦੀ ਅੱਖੀਂ ਛੋਟਾ ਨਾ ਹੋ ਜਾਉ। ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਤੋੜਨ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਪੱਕਦਾ ਚੀਕਾ ਮਾਰਦੇ ਆਂ ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਐ ਫਿਰ ਫਿਰ ਹੱਟ ਪੈਂਦੇ ਫਿਰ ਭੱਜਦੇ ਆਂ ਫਿਰ ਜੋ ਟੈਕਸ ਵਾਲੇ ਫੋਨ ਕਰਦੇ ਫਿਰ ਉਦੋਂ ਨਾ ਡਾਊਨ ਟੂ ਥੈਟ ਆਪਾਂ ਆਪਣਾ ਕੰਮ ਕਰਨਾ ਸੀ ਕੇ ਇਹਦੀ ਗੱਲ ਨਹੀਂ ਕਰਨੀ ਐ। ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ। ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਨੇ। ਬਸ ਠੀਕ ਹੈ ਸੀ ਆਪਣਾ ਕੰਮ ਕਰਦੇ ਜਾਈਏ।